ਇਹ ਤਾਂ ਕਹਿੰਦੇ ਸੀ ਕਿ ਇੰਨਾ ਰੰਗਲਾ ਪੰਜਾਬ, ਬਾਹਰੋਂ ਬੱਚੇ ਆਉਣਗੇ, ਇੱਥੇ ਪੜ੍ਹਨਗੇ। ਮੈਨੂੰ ਦੱਸੋ ਕਿਹੜੇ ਪਰਿਵਾਰ ਦਾ ਕਿਹੜਾ ਬੱਚਾ ਜਿਹੜਾ ਬਾਹਰ ਨਹੀਂ ਭੱਜਿਆ ਹੋਇਆ ਨੌਕਰੀ ਦੇ ਖਾਤਰ? ਪੰਜ ਪੰਜ ਯੂਨੀਅਨਾਂ ਤਾਂ ਧਰਨੇ 'ਚ ਬੈਠੀਆਂ ਹੋਈਆਂ ਨੇ ਹੱਕ ਮੰਗਣ ਵਾਸਤੇ। ਆਹ ਰੰਗਲਾ ਪੰਜਾਬ ਹੈ। ਕੱਟਰ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ, ਇਹਨਾਂ ਦਾ ਪੁਲਿਸ ਦਾ ਅਫਸਰ ਡੀਆਈਜੀ ਫੜਿਆ ਗਿਆ। ਨੋਟਾਂ ਦੇ ਢੇਰ ਦੇਖੇ, ਕਮਰਾ ਭਰ ਕੇ ਨੋਟ ਕਿਵੇਂ ਨਿਕਲੇ? ਕਿਹਦੇ ਪੈਸੇ ਨੇ? ਆ ਪੰਜਾਬ ਦੇ ਜਨਤਾ ਦੇ ਪੈਸੇ। ਤੇ ਉਹ ਵੀ ਇਹਨਾਂ ਨੇ ਕੱਟਰ ਇਮਾਨਦਾਰੀਆਂ ਨਹੀਂ ਫੜਿਆ, ਦਿੱਲੀ ਤੋਂ ਆ ਕੇ ਸੀਬੀਆਈ ਨੇ ਫੜਿਆ ਉਹਨੂੰ ਤੇ ਤਾਂ ਪਤਾ ਲੱਗਿਆ। ਤੇ ਹੁਣ ਇਹਨਾਂ ਦੇ ਮੰਤਰੀਆਂ ਦੇ ਨਾਮ ਵਿੱਚ ਆ ਰਹੇ। ਇਹ ਤਾਂ ਕੱਟਰ ਇਮਾਨਦਾਰੀ ਹੈ। ਤੇ ਕਿਰਦਾਰ ਕਿਹੋ ਜਿਹਾ ਹੈ ਮੁੱਖ ਮੰਤਰੀ ਦਾ, ਉਹ ਤਾਂ ਹੁਣ ਵੀ ਵੀਡੀਓ ਜਿਹੜੇ ਵਾਇਰਲ ਹੋ ਰਹੇ ਉਹ ਤਾਂ ਦੇਖ ਹੀ ਰਹੇ ਹੋ ਤੁਸੀਂ। ਸਰਕਾਰ ਬਣਾਉਣ ਸਾਰ ਤਾਂ ਦੂਜਾ ਵਿਆਹ ਕਰ ਲਿਆ, ਹੁਣ ਦੂਜੀ ਵੀਡੀਓ ਵਾਇਰਲ ਹੋ ਰਹੀਆਂ ਨੇ। ਇਹ ਸਰਕਾਰ ਦਾ ਕਿਰਦਾਰ ਹੈਗਾ, ਕੰਮ ਕੱਖ ਨਹੀਂ। ਦੋ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚਾੜਤਾ। ਵੀ ਦੋ ਲੱਖ ਕਰੋੜ ਦੇ ਨਾਲ ਦੱਸੋ ਤਾਂ ਸਹੀ ਕਿਸੇ ਗਰੀਬ ਦਾ ਕੀ ਸਵਾਰਿਆ, ਕਿਹਦਾ ਮਕਾਨ ਆਇਆ, ਕਿਸੇ ਦਾ ਕਿਸੇ ਦਾ ਸਕੂਲ ਅਪਗ੍ਰੇਡ ਹੋਇਆ, ਕੋਈ ਸਕੂਲ ਦਾ ਨਵਾਂ ਕਮਰਾ ਬਣਿਆ? ਸਾਡੇ ਬਣਾਏ ਹੋਏ ਸਕੂਲਾਂ ਦੇ ਤਾਂ ਲੈਟਰੀਨਾਂ ਦੇ ਤੁਸੀਂ ਉਦਘਾਟਨ ਕਰੀ ਜਾਂਦੇ ਹੋ। ਕੋਈ ਬਿਜਲੀ ਦਾ ਗ੍ਰਿਡ ਲਾਇਆ ਹੋਏ, ਕੋਈ ਇੱਕ ਯੂਨਿਟ ਬਿਜਲੀ ਪੈਦਾ ਕੀਤੀ ਹੋਏ, ਕੋਈ ਪੁਲ ਬਣਾਤੇ। ਹੁਣ ਤੁਹਾਡੇ ਪਿੰਡ 'ਚ ਜੇ ਗਲੀ ਨਾਲੀਆਂ ਬਣੀ ਉਹ ਬਾਦਲ ਸਾਹਿਬ ਦੇ ਸਰਕਾਰ ਵੇਲੇ, ਜੇ ਸਕੂਲ ਬਣਿਆ ਉਹ ਬਾਦਲ ਸਾਹਿਬ ਦੇ ਸਰਕਾਰ ਦੇ ਵੇਲੇ। ਤੁਹਾਨੂੰ ਹੁਣ ਜਦੋਂ ਜਦ ਇੱਥੇ ਮੀਂਹ ਪੈਂਦਾ ਤੁਹਾਡੀ ਬਿਜਲੀ ਬੰਦ ਹੋ ਜਾਂਦੀ ਹੈ। ਇੱਕ ਬਿਜਲੀ ਦੀ ਤਾਰ ਖਿੱਚ ਕੇ ਨਾਲ ਦੇ ਪਿੰਡ ਤੋਂ ਤੁਹਾਡੀ ਬਿਜਲੀ ਪੂਰੀ ਕਰਨੀ ਹੈ, ਉਹ ਵੀ ਨਹੀਂ ਇਹ ਸਰਕਾਰ ਦਸ ਸਾਲਾਂ 'ਚ ਕਰ ਸਕੀ। ਸੋਚੇ ਸਰਕਾਰਾਂ ਜਿਨ੍ਹਾਂ ਨੇ ਕੁਝ ਕੱਖ ਕੀਤਾ ਨਹੀਂ, ਫਿਰ ਕਿਹੜੇ ਮੂੰਹ ਦੇ ਨਾਲ ਵੋਟਾਂ ਸਿਰਫ ਗੱਲਾਂ ਸੁਣਾ ਕੇ ਵੋਟਾਂ ਵਾਸਤੇ ਹੁੰਦੀਆਂ ਨੇ। ਹੁਣ ਮੈਂ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ, ਬਥੇਰੀ ਗੱਲਾਂ ਦਸ ਸਾਲਾਂ 'ਚ ਗੱਲਾਂ ਸੁਣ ਸੁਣ ਕੇ ਤਾਂ ਕੰਨ ਪਾਕੇ, ਹੁਣ ਕੰਮਾਂ ਦੀ ਲੋੜ ਹੈ। ਔਖੇ ਸੌਖੇ ਹੋ ਕੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ, ਢਿੱਡ ਮਾਰ ਕੇ ਇਹਨਾਂ ਨੂੰ ਵੱਡਾ ਕਰਦੇ ਆ, ਤੇ ਬੇਰੋਜ਼ਗਾਰ ਫਿਰਦੇ ਨੇ, ਨਸ਼ਿਆਂ ਦੇ ਵਿੱਚ ਬਹਿ ਜਾਂਦੇ ਨੇ ਤੇ ਫਿਰ ਘਰ ਬਰਬਾਦ ਹੁੰਦਾ। ਅੱਜ ਮੇਰੇ ਭਰਾ ਨੂੰ ਬੰਨ੍ਹ ਕੇ ਜੇਲ੍ਹ 'ਚ ਬੰਦ ਕਰਤਾ, ਕਿਉਂ? ਕਿਉਂਕਿ ਇਹਨਾਂ ਦੀ ਪੋਲ ਖੋਲਦਾ, ਇਹਨਾਂ ਦੀ ਸੱਚਾਈ ਜਗ ਜ਼ਾਹਿਰ ਕਰਦਾ ਹੈ। ਕਹਿੰਦਾ ਨਸ਼ਾ ਵੇਚਦਾ ਹੈ ਤੇ ਪਰਚਾ ਦਿੱਤਾ, ਉਹਦੇ ਵਿੱਚ ਨਸ਼ੇ ਦਾ ਨਾਮੋ ਨਿਸ਼ਾਨ। ਤੇ ਚਾਰ ਮਹੀਨੇ 'ਚ ਜੇ ਨਸ਼ੇ 'ਚ ਬੰਦ ਹੈ ਤਾਂ ਨਸ਼ਾ ਬੰਦ ਕਿਉਂ ਨਹੀਂ ਹੋਇਆ? ਸਭ ਝੂਠੇ ਇਲਜ਼ਾਮ ਸਾਡੇ ਉੱਤੇ ਲਾ ਕੇ ਤੁਹਾਡੀ ਸਰਕਾਰ ਦਾ ਇਹਨਾਂ ਨੇ ਨੁਕਸਾਨ ਕੀਤਾ। ਜਿਹੜੀ ਸਹੂਲਤਾਂ ਤੁਹਾਡੀਆਂ ਸੀ ਉਹ ਖੋਹ ਲਿੱਤੀਆਂ ਜਿਹੜੇ ਬਾਦਲ ਸਾਹਿਬ ਦਿੰਦੇ ਸੀ, ਵਿਕਾਸ ਬੰਦ ਹੋ ਗਿਆ। ਕੱਲੇ ਇੱਥੇ ਲੁੱਟਾਂ ਖੋਹਾਂ, ਫਿਰੌਤੀਆਂ, ਕਤਲ, ਆਹ ਕੁਛ ਚੱਲ ਰਿਹਾ, ਨਸ਼ੇ ਚੱਲ ਰਹੇ ਨੇ, ਇਹ ਇਹਨਾਂ ਦੇ ਘਰ ਭਰੀ ਜਾ ਰਹੇ ਨੇ। ਤੇ ਪੰਜਾਬ ਕਿੱਥੇ ਜਾ ਰਿਹਾ? ਗਰੀਬੀ ਵੱਲ ਧੱਕਤਾ ਸਾਰੇ ਪੰਜਾਬ ਨੂੰ, ਜਿਹੜੀ ਅਲਖ ਤੇ ਸ਼ਾਨ ਹੋ ਗਈ ਸੀ। ਅੱਜ ਬਾਦਲ ਸਾਹਿਬ ਦੀ ਉਹ ਯਾਦਗਾਰਾਂ ਯਾਦ ਆਉਂਦੀਆਂ ਨੇ ਜਿਹੜੇ ਕੌਮ ਦੀ ਖਾਤਰ ਭਾਵੇਂ ਵਿਰਾਸਤ ਤੇ ਖਾਲਸਾ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਹੋਏ, ਜਾਂ ਫਿਰ ਇੱਥੇ ਜਲੰਧਰ ਤੇ ਆਪਣੇ ਮਹਾਨ ਸ਼ਹੀਦਾਂ ਦਾ, ਫੌਜੀਆਂ ਦਾ ਹੋਏ। ਅੱਜ ਫੌਜੀ ਪਰਿਵਾਰ ਨੂੰ ਟਿਕਟ ਦੇ ਨਾਲ ਨਵਾਜਿਆ, ਜਿਹਨੇ ਧਰਮੀ ਫੌਜੀ ਨੇ ਆਪ ਦੇ ਧਰਮ ਦੇ ਖਾਤਰ ਆਪਣੀ ਨੌਕਰੀ ਛੱਡਤੀ, ਵੱਡੀ ਕੁਰਬਾਨੀ ਦਿੱਤੀ, ਤਾਂ ਕੀ ਕੌਮ ਦਾ ਫਰਜ਼ ਨਹੀਂ ਬਣਦਾ ਕਿ ਉਸ ਕੁਰਬਾਨੀ ਨੂੰ ਸਤਿਕਾਰੀਏ ਤੇ ਉਹਨਾਂ ਨੂੰ ਕਾਮਯਾਬ ਕਰੀਏ ਤੇ ਮੁੱਲ ਪਾਈਏ ਉਸ ਧਰਮੀ ਫੌਜੀ ਪਰਿਵਾਰ ਦਾ? ਕਿਸੇ ਨੂੰ ਉਹਨਾਂ ਦੇ ਸਾਹਮਣੇ ਖੜਾ ਹੀ ਨਹੀਂ ਕਰਨਾ ਚਾਹੀਦਾ ਸੀਗਾ। ਇਹ ਪੰਥਕ ਇਲਾਕਾ ਹੈਗਾ, ਸਾਰਿਆਂ ਨੂੰ ਸੋਚਣਾ ਚਾਹੀਦਾ। ਨਹੀਂ, ਲੇਕਿਨ ਅਕਾਲੀ ਦਲ ਨੂੰ ਹਰਾਉਣ ਵਾਸਤੇ ਤਾਂ ਸਾਰੇ ਇਕੱਠੇ ਨੇ। ਜਿੰਨੇ ਵੱਧ ਇਕੱਠੇ ਖੜੇ ਹੋ ਜਾਣ ਅਕਾਲੀ ਦਲ ਦਾ, ਅਕਾਲੀ ਦਲ ਦਾ ਨੁਕਸਾਨ ਹੋ। ਸੋ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਇੱਕ ਬਹੁਤ ਹੀ ਇਮਾਨਦਾਰ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਜੀ ਨੂੰ, ਅੱਜ ਕੰਚਨਪ੍ਰੀਤ ਜੀ ਵੀ ਤੁਹਾਡੇ ਕੋਲ ਆਏ ਨੇ, ਜਿਨ੍ਹਾਂ ਨੇ ਸਾਰੀ ਉਮਰ ਪ੍ਰਿੰਸੀਪਲ ਹੋ ਕੇ ਬੱਚਿਆਂ ਨੂੰ ਪੜ੍ਹਾਇਆ ਲਿਖਿਆ, ਪੰਜਾਬ ਦੇ ਭਵਿੱਖ ਨੂੰ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਇਆ। ਧਰਮੀ ਫੌਜੀ ਪਰਿਵਾਰ ਜਿਹਨਾਂ ਨੇ ਧਰਮ ਦਾ ਨਾਲ ਸਾਥ ਦਿੱਤਾ ਜਦ ਇਹ ਜ਼ਾਲਿਮ ਕਾਂਗਰਸ ਨੇ ਵੀ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਕਤਲੇਆਮ ਕੀਤੇ, ਤੇ ਇਹਨਾਂ ਨੇ ਆਪਣੇ ਬੈਰਕ ਛੱਡ ਕੇ ਆਪਣੇ ਧਰਮ ਵਾਸਤੇ ਆਪਣੀ ਨੌਕਰੀਆਂ ਛੱਡ ਦਿੱਤੀਆਂ, ਵੱਡੇ ਤਸ਼ੱਦਦ ਦਾ ਵੀ ਸਾਹਮਣਾ ਕੀਤਾ। ਤੇ ਇੱਕ ਔਰਤ ਕਿੰਨੇ ਔਖਿਆਈ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਦੀ ਹੈ ਜਦ ਘਰ ਦਾ ਮੁਖੀ ਨੌਕਰੀ ਛੱਡ ਦਿੰਦਾ ਹੈ। ਬੀਬੀਆਂ ਨੂੰ ਘਰੋਂ ਨਿਕਲ ਕੇ ਕੰਮ ਕਰਨਾ ਕਿੰਨਾ ਔਖਾ ਹੁੰਦਾ। ਭੈਣਾਂ ਬੈਠੀਆਂ ਤੁਹਾਡੇ ਵਿੱਚ ਵੀ ਹੋਣਗੀਆਂ ਧੀਆਂ ਨੂੰਹਾਂ ਜਿਹੜੇ ਬਾਹਰ ਜਾ ਕੇ ਕੰਮ ਕਰਦੀਆਂ ਨੇ। ਬੱਚਿਆਂ ਨੂੰ ਛੱਡਣਾ ਸੌਖਾ ਨਹੀਂ ਹੁੰਦਾ ਹੈ। ਨੌਕਰੀ 'ਚ ਜਾ ਕੇ ਪੂਰੇ ਵਫਾਦਾਰੀ ਦੇ ਨਾਲ ਕੰਮ ਕਰਨਾ ਸੌਖਾ ਨਹੀਂ ਹੁੰਦਾ ਤੇ ਘਰ ਆ ਕੇ ਘਰ ਨੂੰ ਸਾਂਭਣਾ ਵੀ ਸੌਖਾ ਨਹੀਂ ਹੁੰਦਾ। ਲੇਕਿਨ ਪ੍ਰਿੰਸੀਪਲ ਸਾਹਿਬ ਨੇ ਸਾਰਾ ਕੁਝ ਕੀਤਾ। ਅੱਜ ਤੁਹਾਡੀ ਸੇਵਾ ਵਾਸਤੇ ਝੋਲੀ ਅੱਡ ਕੇ ਤੁਹਾਡੇ ਤੋਂ ਵੋਟ ਮੰਗਣ ਵਾਸਤੇ ਆਏ ਨੇ। ਮੈਂ ਇੰਨੀ ਹੀ ਬੇਨਤੀ ਕਰਦੀ ਹਾਂ, ਉਹ ਸੱਚ ਦੀ ਤਕੜੀ 'ਚ ਪਰਖ ਲਓ, ਜਿਹੜੀ ਪਾਰਟੀਆਂ ਨੇ ਆਪਣੇ ਕਹੇ ਹੋਏ ਵਾਅਦੇ 'ਚ ਪੂਰੇ ਉਤਰੇ ਨੇ ਉਹਨਾਂ ਦਾ ਸਾਥ ਦਿਓ। ਅੱਜ ਪੰਜਾਬ ਦੇ ਹਾਲਾਤ ਪੈਦਾ ਤਾਂ ਹੋਏ ਨੇ ਕਿਉਂਕਿ ਝੂਠਿਆਂ ਦੇ ਝੂਠ ਦੇ ਮਗਰ ਆਪਾਂ ਲੱਗ ਗਏ। ਝੂਠ ਦਾ ਸਾਥ ਛੱਡ ਕੇ ਸੱਚ ਦੇ ਨਾਲ ਖੜੀਏ। ਤੇ ਮੈਂ ਵਿਸ਼ਵਾਸ ਦਿਲਾਨੀ ਹਾਂ, ਹੜ੍ਹਾਂ ਦੇ ਸਮੇਂ 'ਚ ਜਿਹੜਾ ਮੁੱਖ ਮੰਤਰੀ ਡੁੱਬਦੇ ਹੋਏ ਲੋਕਾਂ ਨੂੰ ਛੱਡ ਕੇ ਜਾ ਕੇ ਹਸਪਤਾਲ 'ਚ ਦਾਖਲ ਹੋ ਜਾਂਦਾ ਹੈ, ਜਿਹੜੀ ਸਰਕਾਰ ਬਾਰਾਂ ਹਜ਼ਾਰ ਕਰੋੜ ਰੁਪਏ ਹੜ੍ਹ ਪੀੜਤਾਂ ਦੇ ਪੈਸੇ ਵੀ ਗਬਨ ਕਰ ਜਾਂਦੀ ਹੈ, ਜਿਹੜੇ ਪੰਜਾਬ ਦਾ ਭਵਿੱਖ ਵੇਚ ਕੇ ਦੋ ਲੱਖ ਕਰੋੜ ਦਾ ਸੌਦਾ ਕਰ ਜਾਂਦੀ ਹੈ, ਜਿਹੜਾ ਭਾਖੜਾ ਮੈਨੇਜਮੈਂਟ ਮੈਨੇਜਮੈਂਟ ਬੋਰਡ 'ਚ ਸਾਡਾ ਮੈਂਬਰ ਹਟਾ ਕੇ ਆ ਦਿੱਲੀ ਦੀ ਸਰਕਾਰ ਨੇ ਪਾਣੀ ਪਾਣੀ ਕਰਤਾ ਸਾਰਾ ਪੰਜਾਬ। ਸਾਡਾ ਮੁੱਖ ਮੰਤਰੀ ਜਦ ਪਾਣੀ ਦੀ ਲੋੜ ਪੰਜਾਬ ਨੂੰ ਤੇ ਹਰਿਆਣੇ ਨੂੰ ਵੇਚ ਦਿੰਦਾ ਹੈ। ਬੀਬੀਐਮਬੀ ਮੈਨੇਜਮੈਂਟ ਬੋਰਡ ਦਾ ਮੈਂਬਰ ਇੱਕ ਹੁੰਦਾ ਸੀ ਜਿਹੜਾ ਦੇਖਦਾ ਸੀ ਡੈਮਾਂ 'ਚ ਪਾਣੀ ਦਾ ਲੈਵਲ ਕੀ ਹੈ ਤੇ ਪੰਜਾਬ ਨੂੰ ਬਚਾਉਂਦਾ ਸੀ, ਉਹ ਮੈਂਬਰ ਹਟਾਤਾ ਹੈ ਤਾਂ ਵੀ ਚੁੱਪ ਰਿਹਾ ਆਪਣੀ ਕੁਰਸੀ ਦੇ ਖਾਤਰ। ਭਾਵੇਂ ਸਾਡੀ ਚੰਡੀਗੜ੍ਹ ਰਾਜਧਾਨੀ ਹੋਏ, ਉਹਦੇ ਵਿੱਚ ਵੀ ਹਰਿਆਣੇ ਨੂੰ ਜ਼ਮੀਨ ਦਿੱਤੀ, ਤਾਂ ਵੀ ਸਾਰਾ ਪੰਜਾਬ ਦਾ ਸਾਰਾ ਹੱਕ ਹੀ ਵੇਚਦਾ ਹੁੰਦਾ, ਜ਼ਮੀਨਾਂ 'ਚ ਹੱਥ ਪਾਉਣ ਨੂੰ ਆ ਗਏ ਨੇ। ਜੇ ਅਕਾਲੀ ਦਲ ਨੇ ਲੜਾਈ ਨਹੀਂ ਲੜੀ ਹੁੰਦੀ ਤੇ ਸਾਡੀ ਜ਼ਮੀਨਾਂ ਨਿਲਾਮ ਕਰਕੇ ਉਹ ਪੈਸੇ ਖਾਣ ਦੇ ਚੱਕਰ 'ਚ ਸੀਗੇ। ਹੁਣ ਪੰਚਾਇਤਾਂ ਦੀ ਜ਼ਮੀਨਾਂ ਤੇ ਲਿਸਟ ਬਣਾਈ ਜਾ ਰਹੀ ਨੇ ਕਿ ਕਿਹੜੀ ਪੰਚਾਇਤ ਦੀ ਕਿੰਨੀ ਜ਼ਮੀਨ ਹੈਗੀ, ਉਹ ਕਿੰਨੀ ਅਸੀਂ ਲੈ ਸਕਦੇ ਹਾਂ। ਜਿਨ੍ਹਾਂ ਨੇ ਪੰਜਾਬ ਦਾ ਹਰ ਹੱਕ ਵੇਚ ਕੇ ਇਕੱਲੇ ਪੰਜਾਬ ਨੂੰ ਲੁੱਟਣ ਦਾ ਕੰਮ ਕੀਤਾ, ਉਹ ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗਣ ਵਾਸਤੇ ਲੋਕਾਂ ਦੇ ਕੋਲ ਆਏ। ਇਹਨਾਂ ਨੇ ਚਾਰ ਸਾਲ 'ਚ ਤੁਹਾਡਾ ਸਵਾਰਿਆ ਕੀ? ਕੀ ਕਹਿੰਦੇ, ਬਿਜਲੀ ਦੇ ਬਿੱਲ ਮਾਫ ਕੀਤੇ ਨੇ। ਮੈਂ ਪੁੱਛਣਾ ਚਾਹੁੰਦੀ ਹਾਂ, ਬਿਜਲੀ ਪੈਦਾਵਾਰ ਕਿਹਨੇ ਦਿੱਤੀ? ਜਦ ਸਾਡੀ ਸਰਕਾਰ ਸੀ, ਛੇ ਹਜ਼ਾਰ ਮੈਗਾਵਾਟ ਨੂੰ ਬਾਰਾਂ ਹਜ਼ਾਰ ਮੈਗਾਵਾਟ ਕਰਤਾ ਤਾਂ ਬਿਜਲੀ ਆਉਂਦੀ ਹੈ। ਜੇ ਪੱਖੇ ਚੱਲ ਰਹੇ ਨੇ, ਇਹ ਅਕਾਲੀ ਦਲ ਦੀ ਦੇਣ ਹੈ। ਇਹਨਾਂ ਨੇ ਤਾਂ ਇੱਕ ਮੈਗਾਵਾਟ ਦਸ ਸਾਲਾਂ 'ਚ ਨਹੀਂ ਪਾਇਆ, ਇਹ ਬਿਜਲੀ ਦੇ ਬਿੱਲ ਕੀ ਮਾਫ ਕਰਨੇ ਸੀ?